ਸੰਗਰੂਰ ਜੇਲ੍ਹ ਦੇ ਵਿੱਚ ਕੈਦੀਆਂ ਦੇ ਆਪਸ ਦੇ ਵਿੱਚ ਭਿੜਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇਸ ਭਿਆਨਕ ਝਗੜੇ ਦੇ ਚੱਲਦਿਆਂ ਦੋ ਕੈਦੀਆਂ ਦੀ ਮੌਤ ਹੋ ਗਈ ਹੈ, ਜਦਕਿ ਦੋ ਗੰਭੀਰ ਜ਼ਖਮੀ ਹੋ ਚੁੱਕੇ ਨੇ। ਇਸ ਬਾਬਤ ਜਾਣਕਾਰੀ ਸਾਹਮਣੇ ਆਈ ਹੈ ਕਿ ਸੰਗਰੂਰ ਜ਼ਿਲ੍ਹਾ ਜੇਲ੍ਹ ਦੇ ਵਿੱਚ ਕੈਦੀ ਆਪਸ ਦੇ ਵਿੱਚ ਭਿੜਦੇ ਨੇ, ਜਿਸ ਦੌਰਾਨ ਕਿ ਚਾਰ ਕੈਦੀਆਂ ਨੂੰ ਸਿਵਲ ਹਸਪਤਾਲ ਲਿਆਂਦਾ ਜਾਂਦਾ ਹੈ। ਜਾਣਕਾਰੀ ਦਿੰਦਿਆਂ ਹਸਪਤਾਲ ਦੇ ਡਾਕਟਰ ਕਰਨਦੀਪ ਕਾਹਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜ਼ਿਲ੍ਹਾ ਜੇਲ੍ਹ ਦੇ ਵਿੱਚ ਤੈਨਾਤ ਡਾਕਟਰ ਚਾਰ ਕੈਦੀਆਂ ਨੂੰ ਸਿਵਲ ਹਸਪਤਾਲ ਲਿਆਉਂਦੇ ਨੇ, ਜਿਨ੍ਹਾਂ ਵਿੱਚੋਂ ਦੋ ਕੈਦੀ ਹਰਸ਼ ਤੇ ਧਰਮਿੰਦਰ ਦੀ ਮੌਤ ਹੋ ਚੁੱਕੀ ਸੀ ਤੇ ਇਹਨਾਂ ਵਿੱਚੋਂ ਦੋ ਕੈਦੀ ਗਗਨਦੀਪ ਤੇ ਮੁਹੰਮਦ ਦੇ ਸਰੀਰ ਤੇ ਗੰਭੀਰ ਸੱਟਾਂ ਸਨ, ਜਿਨ੍ਹਾਂ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਇਹਨਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਜ਼ਿਲ੍ਹਾ ਜੇਲ੍ਹ ਦੇ ਵਿੱਚ ਕੈਦੀਆਂ ਦੀ ਹੋਈ ਇਸ ਝੜਪ ਦੇ ਮਾਮਲੇ ਦੇ ਵਿੱਚ ਫਿਲਹਾਲ ਦੇ ਲਈ ਜਾਂਚ ਕੀਤੀ ਜਾ ਰਹੀ ਹੈ। ਆਖਰ ਇਹ ਕੈਦੀ ਕਿਉਂ ਆਪਸ ਦੇ ਵਿੱਚ ਭਿੜਦੇ ਨੇ, ਇਹ ਅਜੇ ਤੱਕ ਸਾਹਮਣੇ ਨਹੀਂ ਆ ਪਾਇਆ। ਫਿਲਹਾਲ ਦੇ ਲਈ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਏਗਾ ਕਿ ਆਖਰ ਕਿਸ ਕਾਰਨ ਇਹ ਕੈਦੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਗਏ ਨੇ ਤੇ ਦੋ ਕੈਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਸਾਡੇ ਕੋਲ ਟੋਟਲ ਚਾਰ ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ। ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਤਾਂ ਬ੍ਰੌਡ ਡੈਡ ਸੀਗੇ ਪਹਿਲਾਂ ਹੀ, ਦੋ ਪੇਸ਼ੈਂਟ ਸੀਰੀਅਸ ਸੀਗੇ। ਉਹਨਾਂ ਦਾ ਐਮਐਲਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਸੀ, ਕਿਹੜੇ ਕਿਹੜੇ ਉਹਨੇ ਉਹ?
ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬ੍ਰੌਡ ਡੈਡ ਸੀਗੇ, ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ, ਉਹਨਾਂ ਦੇ ਕਿੰਨੇ ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ?
ਹਾਲਤ ਤਾਂ ਆਫਟਰ ਇਨਵੈਸਟੀਗੇਸ਼ਨ ਹੀ ਦੱਸਿਆ ਜਾ ਸਕਦਾ।
ਜਿਹੜੀ ਸੱਟਾਂ ਨੇ ਕਿਹੋ ਜਿਹੀਆਂ ਨੇ ਭਾਈ? ਕੋਈ ਸ਼ਾਰਪ ਵੈਪਨ ਵਗੈਰਾ?
Sharp, sharp.